ਜੀ ਜਿਹੜਾ ਇਹ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਜੀ, ਤੀਸਰੀ ਲੜੀ ਦਾ ਅੱਜ ਦੂਸਰਾ ਦਿਨ ਹੋ ਗਿਆ ਜੀ। ਤੀਸਰੀ ਲੜੀ ਚੱਲ ਰਹੀ ਹੈ ਜੀ ਸ੍ਰੀ ਅਖੰਡ ਪਾਠ ਸਾਹਿਬ ਦੀ ਜੀ। ਕੱਲ ਨੂੰ ਫਿਰ ਭੋਗ ਪਾਏ ਜਾਣਗੇ ਜੀ। ਆਜੋ ਤੁਹਾਨੂੰ ਸੰਗਤਾਂ ਦੇ ਸੇਵਾਦਾਰ ਸੇਵਾ ਜਾਂ ਸੇਵਾ ਕਰਦੇ ਆ ਜੀ। ਸੇਵਾਦਾਰ ਸੇਵਾ ਕਰੀ ਜਾਂਦੇ ਵੀਰ।
ਜਨਮ ਜਨਮ ਕੀ ਕਿਲ ਬਿਖ ਗਏ।
ਹਾਂਜੀ ਹਾਂਜੀ ਬਾਬਾ ਜੀ,
ਬਹੁਤ ਵਧੀਆ, ਬਹੁਤ Randhawa ਸਾਹਿਬ।
ਕਰੀ ਜਾ। ਸਤਿ ਸ਼੍ਰੀ ਅਕਾਲ ਜੀ।
ਵਧੀਆ ਗੁਰੂ ਮਹਾਰਾਜ ਦੀ
ਹਾਂਜੀ ਹਾਂਜੀ,
ਸੇਵਾ ਚੱਲ ਰਹੀ ਗੁਰੂ ਮਹਾਰਾਜ ਦੀ, ਬਾਬਾ ਬੁੱਢਾ ਸਾਹਿਬ ਜੀ ਦੀ।
ਆਵਾਜ਼ ਆ। ਬਿਲਕੁਲ ਜੀ ਬਿਲਕੁਲ, ਬੜੀ ਸ਼ਰਧਾ ਨਾਲ ਸੇਵਾ ਕਰ ਰਹੀ ਹਾਂ ਸੰਗਤਾਂ।
ਕਹਿੰਦਾ ਜਵਾਨ ਵੇਖੋ ਪੂਰੇ ਤਗੜੇ ਬੜੇ ਆ।
ਬਿਲਕੁਲ ਜੀ, ਦਿਨ ਰਾਤ ਹੀ ਚੱਲਦਾ ਰਹਿੰਦਾ ਕੰਮ ਨਾ।
ਰਾਤ ਨੂੰ ਪੂਰੀ ਰਾਤ ਚੱਲਦਾ ਰਹਿੰਦਾ ਕੰਮ।
ਹਾਂ, ਅੱਜ ਤੀਸਰੀ ਤੀਸਰੀ ਲੜੀ ਦੇ ਚੱਲ ਰਹੇ ਨਾ।
ਤੀਸਰੀ ਦੇ ਇਕਤਾਲੀ ਅਖੰਡ ਪਾਠ ਆਰੰਭ ਹੋਏ ਨੇ।
ਹਾਂ, ਸਵੇਰੇ ਭੋਗ ਪਾਏ ਜਾਣਗੇ ਨਾ।
ਕੱਲ ਭੋਗ ਪਾਏ ਜਾਣਗੇ।
ਹਾਂਜੀ ਹਾਂਜੀ, ਇਕਤਾਲੀ ਫੇਰ ਚੁਤਾਲੀ, ਚੁਤਾਲੀਆਂ ਦੀ ਲੜੀ ਹੈ ਜੀ।
ਇਕਤਾਲੀ ਫੇਰ ਰੱਖੇ ਜਾਣਗੇ। ਇਕਤਾਲੀ ਇਕਤਾਲੀ।
ਬਹੁਤ ਵਧੀਆ ਜੀ,
ਦਰਸ਼ਨ ਕਰੋ, ਜੋੜ ਮੇਲੇ ਆ ਕੇ ਪਹੁੰਚੋ।
ਵਧੀਆ ਜੀ। ਠੀਕ ਹੈ ਜੀ, ਠੀਕ ਆ। ਸੰਗਤਾਂ ਨੂੰ ਵੱਧ ਤੋਂ ਵੱਧ ਅਪੀਲ ਆ ਤੇ ਬੇਨਤੀ ਆ ਵੀ ਵੱਧ ਤੋਂ ਵੱਧ ਪਹੁੰਚਣ। ਕੁਲਵਿੰਦਰ ਆ ਜਾ, ਚੱਲਦੇ ਆ। ਕਿੰਦਰ ਆ ਜਾ, ਚੱਲਦੇ ਆ। ਇੱਧਰ ਭਾਂਡਿਆਂ ਦੀ ਸੇਵਾ ਵੀਰ ਕਰ ਰਹੇ ਆ, ਇੱਧਰ ਜਲ ਦੀ ਸੇਵਾ
ਸੰਗ ਰਚ ਰਸੇ।
ਸੇਵਾ, ਇੱਧਰ ਬੀਬੀਆਂ ਭਾਂਡਿਆਂ ਦੀ ਬਰਤਨਾਂ ਦੀ ਸੇਵਾ ਕੀਤੀ ਜਾ ਰਹੀ ਹੈ ਜੀ। ਤੀਸਰੀ ਲੜੀ। ਆ ਜਾ ਕੁਲਵਿੰਦਰ, ਕੁਲਵਿੰਦਰ ਵੀਰ ਸੇਵਾ ਕਰ ਰਿਹਾ ਜੀ।
ਕਉ ਨਾਨਕ
ਤੇ ਆਜੋ ਨਾਲ ਦੀ ਨਾਲ ਜਿੱਥੇ ਆ ਬੀਬੀਆਂ ਬਰਤਨਾਂ ਦੀ ਸੇਵਾ, ਭਾਂਡਿਆਂ ਦੀ ਸੇਵਾ ਕੀਤੀ ਜਾ ਰਹੀ ਹੈ ਜੀ ਭੈਣਾਂ ਵੱਲੋਂ। ਸਾਰੇ ਆ ਰਹੇ ਆ ਮੁੰਡੇ ਭਾਂਡਿਆਂ ਦੀ ਸੇਵਾ ਕਰ ਰਹੇ ਆ ਜੀ। ਹੋਰ ਅਫਸਰੋ ਕਰ ਰਹੇ ਸੇਵਾ? ਵਾਹ ਜੀ, ਵੀਰ ਸੇਵਾ ਕੀਤੀ ਜਾ ਰਹੀ ਬੜੀ ਸ਼ਰਧਾ ਨਾਲ। ਹੋਰ ਸੇਠਾ ਕੀ ਹਾਲ ਚਾਲ ਆ? ਇਹ ਆਪਣਾ ਸਾਲਾ ਸਾਹਿਬ ਨਾਲ ਬੀਬੀਆਂ ਫੁਲਕਿਆਂ ਦੀ ਸੇਵਾ ਕੀਤੀ ਜਾ ਰਹੀ ਆ।
ਇੱਧਰ ਵੇਖੋ ਭਾਊ ਜੀ, ਬਹੁਤ ਵੱਡੀ ਸੇਵਾ ਵੀਰ ਦੀ ਜੀ। ਜਿਸ ਦਿਨ ਤੋਂ ਵੀ ਸ੍ਰੀ ਖਮਾ ਅਖੰਡ ਪਾਠ ਸਾਹਿਬ ਆਰੰਭ ਹੋਇਆ ਜੀ, ਉਸ ਦਿਨ ਤੋਂ ਬਾਲਣਾਂ ਦੀ ਸੇਵਾ ਵੀਰਾਂ ਵੱਲੋਂ ਕੀਤੀ ਜਾ ਰਹੀ ਆ। ਵੇਖੋ ਉਦਣ ਦੇ ਹੀ ਲੱਗੇ ਹੋਏ ਆ ਜੀ, ਬਹੁਤ ਵੱਡੀ ਸੇਵਾ। ਹੋਰ ਬਜ਼ੁਰਗੋ ਡਟੇ ਹੋਏ ਜੀ ਸੇਵਾ ਦੇ?
ਹਾਂਜੀ।
ਉਦਣ ਦੇ ਹੀ ਲੱਗੇ ਜੀ ਸੇਵਾ ਦੇ, ਜਿੱਦਣ ਦਾ।
ਨਹੀਂ ਉਧਰ ਨਹੀਂ।
ਬੜੀ ਤਗੜੀ ਸੇਵਾ ਤੁਹਾਡੀ ਹੈ।
ਹਾਂ।
ਤੇ ਨਾਲ ਉਹ ਬ- ਦੂਜੇ ਸਾਥੀ ਅੱਜ ਕਿੱਥੇ ਆ?
ਇਹ ਉਹ ਕੋਈ ਪੱਠੇ ਡੱਕੇ ਪਾਉਣ ਚਲੇ ਗਏ ਵਿੱਚੋਂ ਦੋ ਚਾਰ।
ਬਿਲਕੁਲ ਜੀ, ਬਿਲਕੁਲ। ਠੀਕ ਠੀਕ ਆ ਬਾਬਾ ਜੀ।
ਆ।
ਤੇ ਇੱਧਰ ਆ ਜਾਓ, ਬੀਬੀਆਂ ਫੁਲਕਿਆਂ ਦੀ ਸੇਵਾ ਵੀ ਚੱਲ ਰਹੀ ਆ ਨਾਲ ਦੀ ਨਾਲ। ਆ ਜਾ ਕੁਲਵਿੰਦਰ। ਠੀਕ ਹੈ ਮਾਮਾ ਜੀ। ਲੋਆਂ ਤੇ ਗਰਮੀ ਬਹੁਤ ਆ, ਫਿਰ ਵੀ ਬੀਬੀਆਂ ਸੇਵਾ ਕਰ ਰਹੀਆਂ ਜੀ। ਕਿੰਨੀਆਂ ਜਿਹੜੀਆਂ ਲੋਆਂ ਤੇ ਬੀਬੀਆਂ ਜਿਹੜੀ ਅੱਤ ਦੀ ਗਰਮੀ ਆ ਤੇ ਫਿਰ ਵੀ ਸੇਵਾ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ ਜੀ। ਬਹੁਤ ਵੱਡਾ ਸਹਿਯੋਗ ਆ ਜੀ। ਇਹ ਭੈਣਾਂ ਜਿਹੜੀਆਂ ਇਹਨਾਂ ਗਰਮੀ ਦੇ ਵਿੱਚ ਜਿਹੜੀਆਂ ਸੇਵਾ ਕਰਦੀਆਂ ਜੀ। ਤੇ ਨਾਲ ਦੀ ਨਾਲ ਇੱਧਰ ਬਾਈ ਸਾਡੇ ਕੀ ਬਣਾਈ ਜਾ ਰਹੇ ਆ? ਵਾਹ ਜੀ ਵਾਹ, ਮਿਰਚਾਂ ਆ ਵੇਖੋ ਆ ਤਿਆਰ ਹੋ ਰਹੀਆਂ ਸਬਜ਼ੀਆਂ, ਬੰਦ ਗੋਭੀ ਤਾਂ ਧੰਨ ਧੰਨ ਕਰਾਈ ਪਈ ਆ ਵੀਰਾਂ ਨੇ। ਤੇ ਇੱਧਰ ਵੀਰ ਬੰਦ ਗੋਭੀ, ਪੱਤਾ ਗੋਭੀ ਮਿਕਸ ਭਾਜੀ, ਮਿਕਸ ਭਾਜੀ ਬਾਈ ਜੀ ਬਣ ਰਹੀ ਹੈ ਜੀ। ਤੇ ਤਿੰਨ ਚਾਰ ਦੇਗਵਾਲ ਇੱਧਰ ਰੱਖੀਆਂ ਹੋਈਆਂ ਜੀ, ਬੜੀ ਵੱਡੀ ਸੇਵਾ ਹੈ ਜੀ। ਇੱਧਰ ਚਾਹ ਦੀ ਸੇਵਾ ਵੀਰਾਂ ਵੱਲੋਂ ਕੀਤੀ ਜਾ ਰਹੀ ਆ। ਤੇ ਆਹ ਟਰਾਲੀ 'ਚ ਸੌਦਾ ਭਾਊ ਜੀ ਭਰ ਕੇ ਰੱਖਿਆ ਤੇ ਆਹ ਟਰਾ ਵੇਖੋ ਜਿਹੜਾ ਵੱਡਾ ਅਦਰਕ ਦਾ ਭਰ ਕੇ ਰੱਖਿਆ ਹੋਇਆ ਜੀ। ਤੇ ਇੱਧਰ ਆਟਾ ਗੁੰਨਣ ਦੀ ਸੇਵਾ।
ਆ ਖੁੱਲੇ ਵਾਲਾ ਗਾ।
ਹਾਂਜੀ ਅਫਸਰੋ ਜੀ ਸੇਵਾ।
ਹਾਂਜੀ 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 ਜੀ, ਬਾਬਾ ਬੁੱਢਾ ਸਾਹਿਬ ਦੀ ਸੇਵਾ ਚੱਲ ਰਹੀ ਜੀ।
ਵਾਹ ਜੀ ਵਾਹ, ਬਾਬਾ ਬੁੱਢਾ ਸਾਹਿਬ ਜੀ ਦੀ ਚੱਲ ਰਹੀ ਆ ਸੇਵਾ ਕਰਦਾ।
ਕਰੇ ਜੀ, ਆਸਾਂ ਮਰਾ ਪੂਰੀਆਂ ਕਰੇ ਹਰ ਇੱਕ ਦੀਆਂ।
ਤੇ ਆ ਵੀਰ ਸਾਡੇ ਵੇਖੋ ਮਸ਼ੀਨ ਰੱਖੀ ਹੋਈ ਆ ਜੀ, ਜਿਹਦੇ ਨਾਲ ਆਟਾ ਗੁੰਨ ਕੇ ਤੇ ਇੱਧਰ ਪਰਾਤਾਂ ਭਰੀ ਆਉਂਦੇ ਆ ਵੀ ਨਾਲ ਸਹਿਯੋਗ ਦੇ ਰਹੇ ਹੈ ਨਾ ਐਨ ਆਰ ਆਈ ਵੀਰ ਜੀ। ਆਈ ਆ ਜਿੱਥੋਂ ਉਹਨਾਂ ਦਾ ਨੰਬਰ ਆ ਕਿ ਜਿਹਨੇ ਕਿਸੇ ਨੇ ਚੜਾਈ ਆ?
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਮਸ਼ੀਨ ਆਪਣੇ ਇੱਥੋਂ ਗੁਰਦੁਆਰਿਓਂ ਆਈ ਆ, ਪਿੰਡੋਂ ਹੀ ਲਾਗੇ ਭਰਾਵਾਂ ਵਾਲੀ ਨੂੰ।
ਅੱਛਾ ਅੱਛਾ ਬਾਈ ਜੀ, ਇਹ ਮਸ਼ੀਨ ਵਾਲਿਆਂ ਦਾ ਨੰਬਰ ਆ, ਸੰਪਰਕ ਕਰਨਾ ਦਾ। ਤੇ ਬਹੁਤ ਜ਼ਿਆਦਾ ਗਰਮੀ ਆ ਤੇ ਭੈਣਾਂ ਵੇਖੋ ਜਿਹੜੀਆਂ ਸੇਵਾ ਕਰ ਰਹੀਆਂ ਜੀ।
ਰਿਫਾਈਂਡ ਦੇ ਤਿੰਨ ਕੌਲੇ ਪਾ ਦੇ ਉਹਦੇ ਚ।
ਆ ਜਿਹੜੀ ਸਟੀਲ ਦੀ ਟੈਂਕੀ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਜੀ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਜੀ, ਉਹਨਾਂ ਵੱਲੋਂ ਇਹ ਸੇਵਾ ਦੇ ਵਿੱਚ ਦਿੱਤੀ ਗਈ ਸੀ ਵੀ ਜਦੋਂ ਵੀ ਕਿਸੇ ਦੀ ਜ਼ਰੂਰਤ ਹੋਵੇ, ਇਹ ਟੈਂਕੀ ਮੰਤਰੀ ਸਾਹਿਬ ਨੇ ਭੇਜੀ ਆ ਟੈਂਕੀ ਆ। ਬਾਈ ਜੀ, ਇਸ ਜਗ੍ਹਾ ਮੋਟਰਸਾਈਕਲ ਨਾ ਆਇਆ ਕਰੋ, ਕਿਉਂਕਿ ਬਹੁਤ ਮੋਟਰਸਾਈਕਲ ਚੋਰੀ ਹੋ ਰਹੇ ਆ, ਕਿਉਂਕਿ ਜਦੋਂ ਮੋਟਰਸਾਈਕਲ ਸਟੈਂਡ ਬਣਿਆ ਤਾਂ ਆਪਣੇ ਮੋਟਰਸਾਈਕਲ ਸਟੈਂਡ ਤੇ ਜਮ੍ਹਾਂ ਕਰਾਓ। ਬਿਲਕੁਲ ਜੀ ਬਿਲਕੁਲ, ਨਾਲ ਜ਼ਿੰਮੇਵਾਰੀ ਕਿ ਨਹੀਂ। ਤੇ ਇੱਧਰ ਸਿਲੰਡਰਾਂ ਦੀ ਗੱਡੀ ਭਰ ਭਰ ਕੇ ਆ ਰਹੀ ਆ ਜੀ ਸਵਾਲੀ ਏਜੰਸੀ।
ਕਰਨ ਪਰੇ ਤੈਨ ਪਾਇਆ, ਮੇਰੇ ਠਾਕਰ ਲਾਜ ਰਖਾਈਏ।
ਬਾਕੀ ਬਾਈ ਜੀ, ਤੁਸੀਂ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਜੋ।
ਇੱਕ ਆਪਣੇ ਸਾਹਿਬ ਗੁਰ ਆਗੇ ਯੂੰ ਬਗਲ ਸਾਧ ਲਗਾਈਏ। ਮਗਲਾ ਕਾਲੀਤ ਕੀ ਸੰਗਤ ਜੈ ਕਰੰਦ ਲਿਖੋ ਮੁਖ ਲਾਈਐ। ਨਾਨਕ ਮੇਲ ਮੇਲ ਪਵ ਸੰਗਤ ਮਿਲ ਸੰਗਤ। ਮੈਂ ਹਰ ਬਿਨ ਅਵਰ ਨ
ਬਾਕੀ ਦੋਸਤੋ, ਆ ਮੋਟਰਸਾਈਕਲ ਸਟੈਂਡ ਬਣਿਆ ਹੋਇਆ ਜੀ, ਆਪਣੇ ਮੋਟਰਸਾਈਕਲ ਸਟੈਂਡ ਤੇ ਜਮ੍ਹਾਂ ਕਰਾਓ, ਕਿਉਂਕਿ ਬਾਅਦ ਵਿੱਚ ਕਿਸੇ ਦਾ ਬਾਹਰ ਮੋਟਰਸਾਈਕਲ ਲੱਗਾ ਹੋਵੇ ਤਾਂ ਕੋਈ ਜ਼ਿੰਮੇਵਾਰੀ ਨਹੀਂ ਆ। ਮੋਟਰਸਾਈਕਲ ਸਟੈਂਡ ਤੇ ਜਮ੍ਹਾਂ ਕਰਾਓ ਤੇ ਸੇਵਾ ਕਰੇ ਜਿੱਥੇ ਦੂਰ ਤੱਕ ਬਾਈ ਜੀ ਤੇ ਮੋਟਰਸਾਈਕਲ ਜਮ੍ਹਾਂ ਸੇਵਾ ਕਰ ਰਹੇ ਜੀ। ਹੋ ਜੋ ਦਿਓ ਕਰ ਸੇਵਾ। ਸੇਵਾਦਾਰ ਸੇਵਾ ਕਰ ਰਿਹਾ ਜੀ। ਤੇ ਆਹ ਸਭਰਾਵਾਂ ਵਾਲਾ ਗੇਟ ਆ ਗਿਆ ਦੋਸਤੋ, ਇਹਨੂੰ ਸਭਰਾਵਾਂ ਵਾਲਾ ਗੇਟ ਕਹਿੰਦੇ ਆ ਜੀ। ਤੇ ਆਜੋ ਇੱਧਰ ਬਾਈ ਬੇਲਪੂਰੀ ਵਾਲਾ ਬੇਲਪੂਰੀ ਬਣਾ ਕੇ ਵੇਚ ਰਿਹਾ ਜੀ ਨਾਲ ਦੀ ਨਾਲ ਮੇਲੇ ਦੌਰਾਨ। ਕਿਰਾਂ ਵੇਖੋ ਕੁੱਪੀਆਂ ਬਣਾ ਬਣਾ ਕੇ ਕਿਰਾਂ ਲਾ ਰਿਹਾ ਜੁਗਾੜ। ਆ ਬਾਈ ਜੀ ਸਪੈਸ਼ਲ ਕੁਲਫੀ ਤੇ ਪਿਓਰ ਖੋਏ ਦੀ ਮਸ਼ਹੂਰ ਕੁਲਫੀ ਆ ਜੀ, ਸਭਰਾਵਾਂ ਵਾਲਿਆਂ ਦੀ ਸਵੀਟ, ਭੈਣੀ ਸਾਹਿਬ ਵਾਲਿਆਂ ਦੀ ਸਪੈਸ਼ਲ ਕੁਲਫੀ ਖੋਏ ਵਾਲੀ। ਤੇ ਵੀਰ ਆ ਸਾਡਾ। ਹੋਰ ਅਫਸਰੋ ਆ ਰਹੀ ਜੀ, ਆ ਰਹੀ।
ਆਹ ਸਾਨੂੰ ਵੀ ਲਾਓ ਵਿੱਚ।
ਵੇਖ ਰਹੇ ਮੇਲਾ ਤਨ ਤਨ ਆ ਲੈ ਗੋਰਿਆ ਆ ਲੈ ਕਰ ਰਿਹਾ ਸੇਵਾ ਅੱਜ।
ਵੇਖ ਰਹੇ ਹੈਗੇ। ਹੋਰ ਜੀ। ਮੈਂ ਨਾ ਪੂਰੀ ਬਾਬੇ ਦੀ ਕਿਰਪਾ ਵਾ।
ਠੀਕ ਹੈ ਜੀ, ਠੀਕ ਹੈ। ਬਾਕੀ ਦੁਕਾਨਾਂ ਤੁਸੀਂ ਵੇਖ ਸਕਦੇ ਆ ਜੀ ਗੋਲ ਗੱਪਿਆਂ ਦੀਆਂ, ਸ਼ੁਭਮ ਤੇ ਇੱਧਰ ਜੋੜਾ ਘਰ ਵਾਲੇ ਜੋੜਿਆਂ ਦੀਆਂ ਸੇਵਾਵਾਂ ਜੀ ਉਸ ਦਿਨ ਤੋਂ ਨਿਭਾ ਰਹੇ ਆ ਵੀਰ, ਬਹੁਤ ਸਹਿਯੋਗ ਆ।
ਜਿਹੜੇ ਵੀ ਸੇਵਾ ਕਰ ਰਹੇ ਜੀ। ਜਿਸ ਦਿਨ ਤੋਂ ਵੀ ਇੱਥੇ ਮੇਲਾ ਚੱਲ ਰਿਹਾ ਜੀ, ਉਦਣ ਦੀ ਸੇਵਾ ਚੱਲ ਰਹੀ ਹੈ ਜੀ।
ਵੱਡਾ ਦਾਤਾ ਗੁਰਮੁਖ
ਠੀਕ ਆ ਬਾਈ। ਤੇ ਸਾਡਾ ਦਿਖਾਤਾ ਜੀ। ਇੱਥੋਂ ਆਣੇ ਆ ਗਿਆ ਸਤਿਗੁਰ ਮਸ਼ਹੂਰ ਹੈ ਜੀ।
ਇਕੜਾ
ਮੁੰਡੇ ਨੇ
ਇਹ ਵੀ ਨੇ
ਇਕੜਾ ਗੁਰਮੁਖ ਦੇ ਬੁਝਾਈ।
ਬਹੁਤ ਵਧੀਆ ਸੇਵਾ ਕਰ, ਕੋਈ ਨਹੀਂ ਆ ਰਹੀ। ਸੰਗਦੇ ਆ ਮੁੰਡੇ। ਕਰੋ ਵੀਡੀਓ। ਹੋਰ ਜੀ ਮੈਂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਚੱਲ ਰਹੀ ਜੀ ਸੇਵਾ?
ਸੇਵਾ ਬਹੁਤ ਧੂਮਧਾਮ ਨਾਲ ਕਰਨ ਡਏ ਮੁੰਡੇ।
ਉਦਣ ਤੋਂ ਹੀ ਸੇਵਾ ਚੱਲ ਰਹੀ ਹੈ ਨਾ ਜਿੱਦਣ ਦਾ।
ਹਾਂਜੀ।
ਬਹੁਤ ਵੱਡਾ ਸਹਿਯੋਗ ਹੈ ਵੀਰਾਂ ਦਾ ਜੀ।
ਧਾਰੇ ਦਾ ਮੁੰਡਾ।
ਠੀਕ ਹੈ ਜੀ।
ਧਾਰੇ ਵਾਲਾ ਵੀ ਉਦੋਂ।
ਤੇ ਵੱਧ ਤੋਂ ਵੱਧ ਆ ਰਹੀ ਹੈ ਜੀ। ਆ ਜਾ ਰਾਣਿਆ, ਆ ਜਾ। ਕਰ ਦੋ ਵੀਡੀਓ ਵੱਧ ਤੋਂ ਵੱਧ, ਦੂਰ ਤੱਕ ਦੇਖ ਸਕਦੇ ਹੋ ਤੁਸੀਂ ਦੁਕਾਨਾਂ ਲੱਗੀਆਂ। ਇੱਥੇ ਹੁਣ ਆਪਾਂ
ਬਾਣੀ ਸ਼ਬਦ ਸੁਣਾਈ, ਨਾਨਕ ਸੁਣ
ਵਿਖਾ ਦਈਏ ਕਿ ਬੰਦ ਕਰ ਦਈਏ?
ਮੇਰਾ ਪ੍ਰਭ
ਬਾਕੀ ਆਮ ਵਾਲੇ ਪੂਰੀ ਆ ਕਾਲਾ ਸਭਰਾ ਵਾਲਾ ਪਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਜੀ। ਇੱਧਰ ਜਹਰ ਨੇ ਵੀ ਦੁਕਾਨ ਪਾਈ, ਕੱਪਾਂ ਦੀ ਦੁਕਾਨ।